ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਸਵਰਗ ਦੇਖਣਾ ਚਾਹੁੰਦੇ ਹੋ ਤਾਂ ਆ ਜਾਓ ਸਪੀਤੀ, ਜਾਣੀ ਕਿ ਪੀਤੀ, ਦ ਮਿਡਲ ਲੈਂਡ। ਸਪੀਤੀ ਜਾਣ ਦੇ ਤਰੀਕੇ ਤਾਂ ਬਹੁਤ ਨੇ, ਜਿਵੇਂ ਕਿ ਕਾਰ, ਬੱਸ, ਟੈਕਸੀ, ਪਰ ਇਸ ਤਰੀਕੇ ਦੇ ਉੱਤੇ ਕੋਈ ਤਰੀਕਾ ਨਹੀਂ। ਪਹਿਲੇ ਦਿਨ ਦੀ ਸ਼ੁਰੂਆਤ ਸੰਗਰੂਰ ਤੋਂ ਹੁੰਦੀ ਹੈ। ਘਰ ਦੇ ਵਿੱਚ ਪੈਕਿੰਗ ਪੁਕਿੰਗ ਕਰਕੇ, ਬਾਈਕ ਦੇ ਵਿੱਚ ਸਮਾਨ ਲੋਡ ਕਰਕੇ ਅੱਜ ਪਹਿਲੇ ਦਿਨ ਜਾਣਾ ਹੁੰਦਾ ਸੰਗਰੂਰ ਤੋਂ ਸ਼ਿਮਲਾ, ਜੋ ਕਿ ਲਗਭਗ 5 ਘੰਟੇ ਦਾ ਰਸਤਾ ਸੀ।
ਬਾਕੀ ਬਸ ਰੱਬ ਨੂੰ ਇਹੀ ਕਰੀਏ ਦੁਆ ਕਿ ਜਰਨੀ ਸਾਰੀ ਵਧੀਆ ਰਹੇ, ਕੋਈ ਦਿੱਕਤ ਨਾ ਆਵੇ ਜਰਨੀ ਦੇ ਵਿੱਚ। ਲੋ ਬਾਈ, ਤੇਲ ਕਰਾਈਏ ਪਹਿਲਾਂ ਤਾਂ, ਫੁੱਲ ਕਰ ਦਿਓ ਬਾਈ।
ਜਦੋਂ ਬੰਦਾ ਬਾਈਕ ਤੇ ਟਰੈਵਲ ਕਰਦਾ ਹੈ, ਸਭ ਤੋਂ ਡੇਂਜਰਸ ਰਸਤਾ ਪਹਾੜਾਂ ਵਾਲਾ ਨਹੀਂ ਲੱਗਦਾ, ਇਹ ਹਾਈਵੇ ਵਾਲਾ ਰਸਤਾ ਲੱਗਦਾ ਹੈ। ਐਂ ਡਰ ਲੱਗਦਾ ਕੋਈ ਨਾ ਕੋਈ ਫੈਨ ਟੱਕਰ ਨਾ ਮਾਰ ਜੇ। ਬਸ ਐਵੇਂ ਹੀ ਰੱਬ ਨੂੰ ਅਰਦਾਸ ਕਰਦੇ ਕਰਦੇ ਕਿ ਬਈ ਕੁਛ ਹੋਵੇ ਨਾ, ਪਹੁੰਚ ਜਾਂਦੇ ਹਾਂ ਜੀ ਸ਼ਿਮਲਾ, ਜਿੱਥੇ ਕਿ ਪਹਿਲੇ ਦਿਨ ਦੀ ਐਂਡਿੰਗ ਤੇ ਵਧੀਆ ਪਹਾੜਾਂ ਵਾਲੇ ਟ੍ਰਿਪ ਦੀ ਸ਼ੁਰੂਆਤ ਹੁੰਦੀ ਹੈ।
ਪਹੁੰਚ ਗਏ ਫਾਈਨਲੀ ਸ਼ਿਮਲਾ, ਲਗਭਗ 8:45 ਪਹੁੰਚ ਗਏ ਬਈ। ਸਫ਼ਰ ਨੂੰ ਤਾਂ ਘੱਟ ਟਾਈਮ ਹੀ ਲੱਗਿਆ, ਠੀਕ ਟਾਈਮ 'ਚ ਹੀ ਪਹੁੰਚ ਗਏ। ਲਗਭਗ ਅਸੀਂ ਚੱਲੇ ਸੀਗੇ 3:15, 3:15 ਚੱਲ ਕੇ 5.5 ਘੰਟਿਆਂ ਦੇ ਵਿੱਚ ਪਹੁੰਚ ਗਏ। ਵਧੀਆ ਸਫ਼ਰ ਰਿਹਾ। ਤੇ ਬਸ ਹੁਣ ਇੱਧਰ ਆ ਹੋਟਲ ਲੈ ਲਿਆ ਸੀ ਮਾਲ ਰੋਡ ਦੇ ਨਾਲ ਹੀ। ਲੈ ਬਈ, ਵਾਹਿਗੁਰੂ ਦਾ ਨਾਮ ਲੈ ਕੇ ਅੱਜ ਦੀ ਰਾਈਡ ਸਟਾਰਟ ਕਰੀਏ। ਦੇਖੋ ਕਿੰਨੇ ਕਿਲੋਮੀਟਰ ਤੱਕ ਟਰੈਵਲ ਹੁੰਦਾ ਅੱਜ। ਨਿਕਲਣਾ ਤਾਂ ਯਾਰ ਸੋਚਿਆ ਸੀ ਕਿ 7 ਵਜੇ ਤੱਕ ਨਿਕਲ ਜਾਂਗੇ, 6 ਵਜੇ ਉੱਠ ਕੇ, ਪਰ ਯਾਰ ਤੁਹਾਨੂੰ ਪਤਾ ਹੀ ਹੈ ਹਰੇਕ ਵਾਰ ਬੰਦਾ ਲੇਟ ਹੋ ਜਾਂਦਾ। ਤੇ ਹੁਣ ਨਿਕਲਦੇ ਨਿਕਲਦੇ 9 ਵੱਜ ਗਏ। ਮਿਊਨਿਸਪਲ ਕਮੇਟੀ ਦੀ ਪਾਰਕਿੰਗ ਦੇ ਵਿੱਚ ਰਾਤ ਬਾਈਕ ਲਗਾ ਦਿੱਤੀ ਸੀ, ਹੁਣ ਇੱਧਰ ਇੱਥੋਂ ਕੱਢ ਰਿਹਾ ਪਾਰਕਿੰਗ ਦੇ ਵਿੱਚੋਂ। ਤੇ ਵਾਹਿਗੁਰੂ ਜਰਨੀ ਅੱਜ ਦੀ ਸਹੀ ਸਲਾਮਤ ਰਹੇ, ਕੋਈ ਜਰਨੀ 'ਚ ਦਿੱਕਤ ਨਾ ਆਵੇ। ਚੱਲੀਏ ਬਸ, ਉਹ ਸਾਹਮਣੇ ਆਪਣਾ ਵੀਰਾ ਖੜਾ ਹੈ, ਆਪਣਾ ਕੋ ਰਾਈਡਰ। ਲੋ ਬਾਈ।
ਹਰ ਵਾਰ ਕਰਦੇ ਹਾਂ ਆਪਾਂ।
ਹਾਂ।
ਵਧੀਆ ਪੈਕਿੰਗ ਤਾਂ ਨਹੀਂ ਕਦੇ ਹੋਈ ਹਨਾ?
ਨਾ ਨਾ, ਬਹੁਤ ਸਹੀ ਹੈ ਬਾਈ। ਪਾਣੀ ਪੀ ਲਾਂ ਮੈਂ ਬਾਈ। ਫੇਰ ਖਿੱਚਤਾ ਸੜਕਾਂ ਤੇ ਬਾਈਕ। ਵਾਹਿਗੁਰੂ ਅੱਜ ਦੀ ਜਰਨੀ ਪੂਰੀ ਠੀਕ ਠਾਕ ਰਹੇ, ਕੋਈ ਦਿੱਕਤ ਨਾ ਰਹੇ। ਤੇ ਇੱਥੋਂ ਰਿਕੋਂਗ ਪੀਓ ਲਗਭਗ 150 ਕਿਲੋਮੀਟਰ ਦਿਖਾ ਰਿਹਾ ਤੇ 7 ਘੰਟੇ ਦਾ ਰਿਕੋਂਗ ਪੀਓ ਤੱਕ ਹੀ ਡਿਸਟੈਂਸ ਦਿਖਾ ਰਿਹਾ। ਸੋਚਿਆ ਤਾਂ ਨਾਕੋ ਤੱਕ ਹੈ। ਰਿਕੋਂਗ 235 ਹੈ, ਨਾਕੋ ਨਾਕੋ 300 ਹੈ ਸ਼ਾਇਦ, 300 ਹੈ।
ਨਾਕੋ ਹੋਰ ਜ਼ਿਆਦਾ।
ਚਲੋ ਦੇਖਦੇ ਹਾਂ ਕਿੰਨੇ ਤੱਕ ਡਿਸਟੈਂਸ ਪਹੁੰਚਿਆ ਜਾਊ।
9 ਵੱਜ ਗਏ ਸਵੇਰ।
9 ਵੱਜ ਗਏ, ਹਾਂ। ਯਾਰ ਹੁਣ ਤਾਂ ਛੇਤੀ ਇੱਕ ਪੰਪ ਲੱਭੀਏ, ਪੰਪ ਤੋਂ ਟੈਂਕੀ ਫੁੱਲ ਕਰਾ ਕੇ ਫਿਰ ਖਿੱਚ ਦਈਏ।
ਤੇਲ ਤਾਂ ਵੈਸੇ ਕਾਫੀ ਪਿਆ, ਤੇਲ ਤਾਂ ਦੋ ਡੰਡੀਆਂ ਪਈਆਂ ਨੇ। ਤੇ ਕਾਜ਼ਾ ਤੱਕ ਦਾ ਕੋਈ ਪੰਪ ਪੰਪ ਵਾਲਾ ਵੀ ਕੋਈ ਐ ਨਹੀਂ ਹੈਗਾ, ਇਸ਼ੂ ਨਹੀਂ ਹੈਗਾ। ਕਾਜ਼ਾ ਤੋਂ ਬਾਅਦ ਕਹਿੰਦੇ ਮਨਾਲੀ ਤੱਕ ਕੋਈ ਪੰਪ ਨਹੀਂ ਹੈਗਾ, ਕਾਜ਼ਾ ਤੋਂ ਮਨਾਲੀ ਦੇ ਵਿੱਚ। ਉਦੋਂ ਚੱਲ ਕੋਈ ਤੇਲ ਤੂਲ ਦੀ ਕੈਨੀ ਕੁੰਨੀ ਚੱਕ ਲਾਂਗੇ, ਕੁਛ ਕਰ ਲਾਂਗੇ। ਲੈ ਬਈ, ਪੰਪ ਦੀ ਗੱਲ ਕਰ ਰਹੇ ਸੀ, ਪੰਪ ਸਾਹਮਣੇ ਆ ਹੀ ਗਿਆ। ਲੈ ਫਿਰ ਲਾ ਦਈਏ ਸਿੱਧਾ ਪੰਪ ਤੇ। ਲਓ ਬਾਈ, ਉਰੇ ਰੇਟ ਹੈਗੇ ਆ ਡੀਜ਼ਲ ਦਾ 95, ਪੈਟਰੋਲ ਦਾ 95 ਕੱਟਿਆ ਆਪਣੇ ਤੋਂ।
ਹਾਂ,
ਆਪਣਾ ਆਪਣੇ ਪੰਜਾਬ 'ਚ ਮਹਿੰਗਾ। ਤੇ
ਮੀਟਰ ਚੈੱਕ ਕਰ ਲਓ
ਲੈ ਬਾਈ ਨੇ ਪੂਰਾ ਹੀ ਪਾਤਾ ਇਹਦਾ, ਹੁਣ ਬੰਦਾ ਟਿੱਡੇ ਦੂਜੇ ਸਟੈਂਡ ਤੇ ਲਾਉਣ ਜੋਗਾ ਵੀ ਨਹੀਂ ਛੱਡਿਆ। ਚੱਲ ਕੋਈ ਨਹੀਂ, ਦੋ ਮੋੜਾਂ ਤੇ ਮੱਚ ਜੂ ਇਹ ਤਾਂ।
ਯਾਰ। ਆ ਹੈ ਨਾ
ਤੇਲ ਲੱਗ ਗਿਆ ਚੱਕ। ਐਨਕਾਂ ਕੱਢ ਲਈਏ ਯਾਰ, ਇਹ ਹੁਣ ਧੁੱਪ ਜੀ ਪੈਂਦੀ ਅੱਖਾਂ 'ਚ, ਮੈਨੂੰ ਨਹੀਂ ਪਤਾ।
35 ਦਾ।
ਲੈ ਬਈ, ਹਵਾ ਹੁਵਾ ਵੀ ਕਰ ਲਈਏ ਫੁੱਲ। ਵੈਸੇ ਤਾਂ ਮੇਰੇ ਹਿਸਾਬ ਨਾਲ ਕੋਈ ਦਿੱਕਤ ਹੋਣੀ ਨਹੀਂ ਹਵਾ ਦੀ, ਤਾਂ ਵੀ ਚੱਲ ਇੱਕ ਵਾਰ ਦੇਖ ਲਈਏ। ਵੈਸੇ ਨਾਲ ਪੰਪ ਕੈਰੀ ਕੀਤਾ ਹੋਇਆ ਜੇ ਇਨ ਕੇਸ ਪੈਂਚਰ ਪੁੰਚਰ ਹੋ ਜੇ। ਹੁਣ ਟਾਇਰ ਇਹਦੇ ਟਿਊਬਲੈਸ ਹੀ ਨੇ, ਕੋਈ ਮਾੜਾ ਮਾਈਨਿਊਟ ਜਿਹਾ ਪੈਂਚਰ ਹੁੰਦਾ ਕਾਫੀ ਟਾਈਮ ਤੱਕ ਚੱਲੀ ਜਾਊਗਾ ਪੰਪ ਨਾਲ ਹਵਾ ਭਰ ਕੇ। ਇੱਥੇ ਲਿਖਿਆ ਹੋਣਾ ਬਾਕੀ ਕਿੰਨੀ ਭਰਨੀ ਹੈ।
SPF 50 ਲੈਣ ਗਿਆ ਸੀ ਮੈਂ, ਉਹ ਵਧੀਆ ਹੁੰਦੀ ਹੈ ਐਕਚੁਅਲ ਚ, ਪ੍ਰੋਟੈਕਟ ਉਹੀ ਕਰਦੀ ਹੈ, ਬਾਕੀ ਹੈ ਨਹੀਂ ਉਹਦੇ ਕੋਲੇ।
ਹਾਂ ਹਾਂ, ਉਹੀ ਕਰੂਗੀ। ਹਾਂ, ਮੈਂ ਨਹੀਂ ਉਹ ਬਾਕੀ ਮੋਇਸਚਰਾਈਜ਼ਰ ਵਗੈਰਾ।
ਉਹ ਯਾਰ ਆ ਮੈਨੂੰ ਯਾਰ ਮੋਲ ਜਿਹਾ ਲੱਗਦਾ ਮੈਨੂੰ, ਸੁਪਰ ਮਾਰਕੀਟ
ਅੱਛਾ, ਤੇ ਮੋਇਸਚਰਾਈਜ਼ਰ ਵਗੈਰਾ ਹੋਰ ਕੁਛ ਨਹੀਂ ਹੈਗਾ?
ਦੇਖੀਏ, ਉੱਥੇ ਹੀ ਲੈਨੇ, ਉੱਥੇ ਹੀ ਲੈ
ਚਲੋ ਫਿਰ ਇਕੱਠੇ ਹੀ ਫੜਦੇ ਹਾਂ। ਯਾਰ ਦਰਅਸਲ ਨਾ ਸਨਸਕ੍ਰੀਨ ਚੱਕਣੀ ਅਸੀਂ ਭੁੱਲ ਗਏ। ਹੁਣ ਐ ਧੁੱਪ ਕਦੋਂ ਤਿੱਖੀ ਜਿਹੀ ਪੈਂਦੀ ਆ ਨਾ, ਰੰਗ ਮਚਾ ਦਿੰਦੀ ਆ ਜਮਾਂ। ਫੜ ਹੀ ਲਈ ਆ ਸਨਸਕ੍ਰੀਨ ਕਿਤੋਂ। ਬੈਠੋ ਫਿਰ, ਕਿ ਤੁਰ ਕੇ ਲੰਘੋ ਤੁਸੀਂ, ਮੈਂ ਅੱਗੇ ਜਾਣਾ। ਬੈਠੋ ਫਿਰ।
ਤੁਰਨਾ ਕਿਹੜਾ ਸੌਖਾ ਹੈ।
ਉਹ ਇਹਨੂੰ ਨਾ ਲਿਫਾਫਾ ਫੜ ਲਈ ਆਪਾਂ, ਜੈਕਟ ਬੰਨ੍ਹਦੀ ਏ। ਹੋਰ ਜੈਕਟ ਚੱਕਣੀ ਬਾਹਲੀ ਔਖੀ ਐ। ਹਾਏ, ਬਾਕੀ ਦੁਕਾਨਾਂ ਜ਼ਿਆਦਾ ਖੁੱਲੀਆਂ ਨਹੀਂ ਨਾ, ਸਵੇਰ ਦਾ ਛੇਤੀ ਦਾ ਟਾਈਮ ਹੈ, ਲੇਟ ਖੋਲਦੇ ਨੇ ਦੁਕਾਨਾਂ।
ਵੱਡੀ ਜਿਹੀ ਦੁਕਾਨ ਤੇ ਨਹੀਂ
ਹਾਂ ਲੋ ਬਈ, ਦਰਸ਼ਨ ਕਰ ਲਓ ਸ਼ਿਮਲੇ ਦੇ ਬਾਜ਼ਾਰਾਂ ਦਾ। ਸ਼ਿਮਲਾ ਵੀ ਯਾਰ ਕਾਫੀ ਵੱਡਾ ਸ਼ਹਿਰ ਹੈ। ਕੱਪੜਿਆਂ ਦੀ ਦੁਕਾਨ ਹੈ, ਫਰੂਟਾਂ ਦੀ ਦੁਕਾਨ। ਵੈਸੇ ਇੱਕ ਚੀਜ਼ ਦੇਖੀ ਹੈ, ਲਗਭਗ ਪਹਾੜਾਂ ਦੀ ਮਾਰਕੀਟ ਸਾਰਿਆਂ ਦੀ ਸੇਮ ਵਾਂਗੂ ਹੀ ਹੁੰਦੀ ਹੈ, ਕੋਈ ਜ਼ਿਆਦਾ ਡਿਫਰੈਂਸ ਹੁੰਦਾ ਨਹੀਂ ਹੈਗਾ। ਇੱਕ ਵਾਰੀ ਯਾਰ ਬੁਲਟ ਦੇ ਸ਼ੀਸ਼ੇ ਬੰਦਾ ਖੁਲਾ ਲਿਆ, ਸੈੱਟ ਹੀ ਨਹੀਂ ਆਉਂਦੇ ਹੈਗੇ। ਹੁਣ ਥੋੜਾ ਚੱਲੇ ਸੀ, ਆਹ ਫੇਰ ਖੁੱਲ ਗਿਆ। ਹੋਰ ਹੋਰ
ਤੇ ਨੇ, ਉਹਦੇ ਕਰਕੇ ਨਾ ਹਵਾ ਦਾ ਦਬਾਅ ਬੜਾ ਜ਼ਿਆਦਾ ਪੈਂਦਾ ਨੇ।
ਹੋਰ ਯਾਰ ਦੇਖਦੇ ਹਾਂ, ਚਲੋ ਹੁਣ ਮਕੈਨਿਕ ਦੇ ਰੁਕਿਆ ਕਰਸਾਈ ਹੈ।
ਆ ਜਾਓ ਵੀਰੇ।
ये ना सर,
बस एक चाबी से करना है, 14 नंबर की चाबी लगेगी।
ये लड़का लगा, इससे ले लो चाबी।
इससे लें?
कॉन्टिनेंटल वाला। ये ऐसे ही टाइट रहेगा।
ना ना, फिर दिखेगा नहीं कुछ।
अरे सर, दो बार हिल गया। पता क्या है, ये तो आप अगर टाइट कर सकते तो 14 की चाबी ले लो लड़के से।
ये है, यहाँ से टाइट होना है बस, ये वाला यहाँ से, ये वाला नट कसना है।
कर ले। ये जब कसेंगे तो यहीं तो पहुंचे।
ना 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 ना, लग गया, दो नट है यहाँ पे। ये वाला कसना है। जो
घुमाओ, अब घुमाओ, वहीं पहुंच रहा।
नहीं नहीं, पहुंचेगा तो रुको रुको, उधर कर लेते हैं।
पीछे कर ले यार।
कर लेते हैं उधर।
उल्टा है ये?
नहीं नहीं, उधर ही कर लेते हैं फिर।
नहीं नहीं, उल्टा तो नहीं ना है?
नहीं नहीं, ठीक है अंकल जी, ठीक है, ਏਜੰਸੀ 'ਚ ਕਰਵਾਇਆ।
ये कर लेंगे तो ये चाबी ले लो ना। ठीक है जी।
ਖੋਲੀ ਵੀ ਜਾਂਦਾ।
मैं लेना चाबी।
ਚਾਬੀ ਫੜ ਲਓ। ਇਹ ਥਾਵਾਂ 'ਚ ਬਾਈਕ ਤੇ ਹੋਣ ਦਾ ਸਵਾਦ ਆ ਜਾਂਦਾ ਹੈ। ਲੈ ਬਾਈ ਯਾਰ, ਗੱਡੀਆਂ ਨੂੰ ਕ੍ਰਾਸ ਕਰਦੇ ਹੋਏ ਟ੍ਰੈਫਿਕ 'ਚੋਂ ਲੰਘ ਗਏ। ਗੱਡੀਆਂ 'ਚ ਬੰਦਾ ਜਾਮ 'ਚ ਫਸ ਜਾਂਦਾ, ਇੱਥੇ ਵਧੀਆ ਫੀਲ ਹੁੰਦਾ। ਹਾਂ ਬਾਈ, ਵਧੀਆ ਗੱਲ ਆ, ਬਾਈਕ ਤੇ ਆਇਆ। ਲੈ ਬਾਈ ਦੇ ਯਾਰ ਸਾਈਡ। ਓ ਹੋ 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 ਹੋ, ਲੱਗਦਾ ਕੋਈ ਵਿਊ ਪੁਆਇੰਟ ਹੀ ਹੈ ਇਹ, ਕਾਫੀ ਜਨਤਾ ਖੜੀ ਹੈ। ਅੱਛਾ, ਟੈਲੀਸਕੋਪ ਕੈਮਰੇ ਇਹ ਵੀ ਆ ਲਾ ਰੱਖੇ ਨੇ, ਟੈਲੀਸਕੋਪ ਕੈਮਰੇ ਇਹ ਦੇਖਣ ਨੂੰ ਕੀ ਨੇ ਇਹ? ਦੀਂਦਾ ਕੀ, ਕਿੱਥੇ ਕਿਹੜਾ ਵਿਊ ਦੀਂਦਾ ਹੁਣ ਇਹਨਾਂ ਨੂੰ ਯਾਰ।
ਖਰੀਦਣਾ ਮੈਂ ਟੈਲੀਸਕੋਪ
ਇਹ ਵਧੀਆ ਲਾ ਖਰੀਦੇ ਗਏ।
ਬੜੀ ਘੈਂਟ।
ਹਾਂ।
50-60 ਹਜ਼ਾਰ ਦਾ ਵਧੀਆ ਹੋ।
ਅੱਛਾ।
ਮੈਂ ਕਹਿੰਦਾ ਛੱਤ ਤੇ ਧਰਨਾ ਤੂੰ ਫੋਟੋ ਵੀ ਦੇਖ ਸਕਦਾ, ਹੋਰ ਦੇਖ ਸਕਦਾ।
ਹਾਂ ਹਾਂ, ਰਾਤ ਨੂੰ ਦੀਂਦੇ ਨੇ ਕਹਿੰਦੇ।
ਘੈਂਟ ਲੱਗਦਾ ਨਾ ਵੀ
ਬੈਠੇ ਰਾਤੀ ਬੈਠੇ ਆਹੀ ਦੇਖੀ ਜਾਵੇ।
ਚੰਦ ਦੀ ਸਰਫੇਸ ਦੇਖ ਰਿਹਾ। हाँ,
ਬ੍ਰੇਕਫਾਸਟ ਕਰ ਲਈਏ ਯਾਰ, ਅੰਡੇ ਉਂਡੇ ਖਾ ਲੈਣੇ ਆ, ਨਾਲ ਪਰੌਂਠੇ ਖਾ ਲਾਂਗੇ। ਅੰਡੇ ਨਾਲ ਐ ਥੋੜਾ ਪ੍ਰੋਟੀਨ ਹੋ ਕੇ ਐਨਰਜੀ ਜੀ ਆ ਜਾਊਗੀ। ਇਹ ਹੈਗਾ ਬਈ ਠੀਕ ਹੈ ਢਾਬਾ ਤਾਂ ਵੈਸੇ। ਕੁਫਰੀ ਸੋਹਣਾ ਯਾਰ, ਕਾਫੀ ਸੋਹਣੀ ਪਲੇਸ ਹੈ ਕੁਫਰੀ, ਵਧੀਆ ਲੱਗੀ ਮੈਨੂੰ ਤਾਂ। ਉਹ ਦੂਰ ਦੂਰ ਕਿਹੜੀ ਰੇਂਜਸ ਦਿਖ ਰਹੀਆਂ ਨੇ ਤੁਹਾਨੂੰ, ਪਤਾ ਨਹੀਂ ਕੈਮਰੇ ਦਿਖ ਰਹੇ ਨਹੀਂ ਦਿਖ ਰਹੀਆਂ, ਉੱਤੇ ਸਨੋ ਵੀ ਦਿਖ ਰਹੀ ਹੈ। ਮਤਲਬ ਕੁਫਰੀ ਜੇ ਸਨੋਫਾਲ ਦਿਖ ਰਹੀ ਹੈ ਦੂਰ ਦੂਰ ਤੱਕ, ਜਿੱਥੇ ਤੱਕ ਬਈ ਆਪਣੇ ਜਾਣਾ ਸ਼ਾਇਦ ਹੋਪਫੁਲੀ ਕਾਫੀ ਹੱਦ ਤੱਕ ਸਨੋ ਮਿਲ ਜੇ, ਵਧੀਆ ਗੱਲ ਹੀ ਹੈ।
आप एक काम कर दो, चिकन ही खाना है यार, आप चार चार, एक काम करो यार, आप ना चार चार अंडों का ना ऑमलेट ला दो।
ਅੰਡੇ ਖਾਣੇ ਨੇ? ਅੰਡੇ ਖਾ ਲੈਣੇ ਆ।
चार अंडों का ऑमलेट एक, चार अंडों का एक ऑमलेट आप ला दो।
पूरा का पूरा एक ही साथ मसाला मसाला में वेज।
हाँ, मसाला ऑमलेट, इसमें वेजिटेबल डालोगे ना आप, मसाला थोड़ा कम रखना।
ਲੈ ਬਈ ਯਾਰ, ਟਾਵਲ ਜਿਹਾ ਸੁੱਕਣਾ ਪਾ ਦਈਏ ਸਵੇਰੇ ਕੇ ਯਾਰ, ਕਿਤੇ ਨਾਲ ਪਿੰਡਾ ਪੁੰਜਿਆ ਸੀਗਾ ਨਾ, ਹੁਣ ਗਿੱਲਾ ਪਿਆ, ਬੈਗ ਦੇ ਵਿੱਚ ਪਾਵਾਂਗੇ। ਚੱਕਰ ਹੈ ਕਿ ਸਮੈਲ ਜੀ ਮਾਰੂਗੀ। ਚਲੋ ਹੁਣ ਥੋੜਾ ਟਾਈਮ ਰੁਕਿਆ, ਧੁੱਪ ਵੀ ਸਹੀ ਹੈ, ਇੱਥੇ ਪਾਤਾ ਇਹਨੂੰ। ਐਤਨੇ ਵੀ ਚੱਲ ਬ੍ਰੇਕਫਾਸਟ ਬਰੂਕਫਾਸਟ ਕਰ ਲਾਂਗੇ, ਅੱਧੇ ਘੰਟੇ ਚ ਐ ਬਣ ਜੂ ਗੱਲ।
ਲੈ ਫਿਰ ਕਿਵੇਂ ਆ ਫਿਰ ਅੰਡਿਆਂ ਦਾ ਟੇਸਟ?
ਕਾਇਮ ਆ ਪੂਰਾ, ਇੱਕ ਨੰਬਰ ਬਾਈ। ਹਾਂ, ਸਭ ਤੋਂ ਹੈਲਦੀ।
ਚਾਹ ਦਾ ਟੇਸਟ ਦੇਖੋ, ਅੰਡੇ ਦਾ ਚਲੋ ਸੇਮ ਹੀ ਹੁੰਦੇ ਨੇ ਸਾਰੇ ਕਿਤੇ।
ਚਾਹ ਵੀ ਪੂਰੀ ਘੈਂਟ ਹੈ।
ਅੱਛਾ।
ਮਤਲਬ ਮੈਂ ਇਹ ਕਹਿਣਾ, ਜਦੋਂ ਟਰੈਵਲ ਕਰਦੇ ਨਾ ਤੁਸੀਂ, ਸਭ ਤੋਂ ਘੈਂਟ ਚੀਜ਼ ਹੈ ਆਂਡੇ।
ਹਾਂ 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 ਹਾਂ,
ਕਿਉਂ? ਹਲਕਾ ਹੁੰਦਾ, ਨੀਂਦ ਨਹੀਂ ਆਉਂਦੀ, ਢਿੱਡ ਨਹੀਂ ਭਰਦਾ, ਐਨਰਜੀ ਫੁੱਲ ਮਿਲਦੀ ਹੈ। ਤੂੰ ਸੋਚ ਲੈ, ਚਾਰ ਅੰਡੇ 'ਚ ਇਹ ਚੁੱਕ ਲੈ, 24 ਗ੍ਰਾਮ ਪ੍ਰੋਟੀਨ ਹੋ ਗਿਆ ਤੇ ਘੱਟੋ ਘੱਟ ਨਹੀਂ ਤੇ 20-25 ਗ੍ਰਾਮ ਵਿੱਚ ਫੈਟ ਹੋ ਗਿਆ, ਗੁੱਡ ਫੈਟ।
ਸਹੀ ਗੱਲ ਹੈ,
ਤੇ ਫੈਟ ਨੇ ਆਪਣੀ ਬੋਡੀ 'ਚ ਪੂਰੀ ਐਨਰਜੀ ਵਧੀਆ ਦੇਣੀ ਹੈ।
ਵਧੀਆ, ਸਹੀ ਗੱਲ ਹੈ।
ਘੈਂਟ ਚੀਜ਼ ਹੈ, ਇੱਕ ਨੰਬਰ ਜਮਾ। ਜਦੋਂ
ਇੰਨੀ ਔਖੀ ਤਾਂ ਪੱਗ ਚ ਐਨਕ ਲਾਉਣੀ ਨਹੀਂ ਹੁੰਦੀ ਹੈਗੀ, ਕਿੰਨੀ ਉਰੇ ਹੋਈ ਪਈ ਹੈ। ਪੈ ਗਈ ਬਾਈ।
ਤੈਂ ਲਾਉਣੀ ਐ ਐਨਕ?
ਕੀ ਇਹ ਲਾਉਣੀ? ਇਹ ਲਾ ਲਓ।
ਤੂੰ ਆ ਲਾ, ਪਿੱਛੇ ਬਹਿ ਕੇ ਲਾ ਲਈ।
ਹਾਂ, ਇਹ ਮੈਂ ਕੋਈ ਨਹੀਂ ਲਾ ਲੂੰ।
ਇਹ ਪੋਲਰਾਈਜ਼ ਦੀ ਭੈਣ ਦੇ ਆਦਮੀ ਤੇ ਸੌਖੀ ਲੱਗ ਰਹੀ।
ਹਾਂ ਹਾਂ ਹਾਂ, ਇਹ ਸੌਖੀ ਆ। ਲੈ ਆ ਗਈ, ਮਾ ਬਣ ਗਈ ਗੱਲ।
ਉਹ ਉੱਪਰ ਦੀ ਲਾਉਣੀ ਆ ਮੈਂ।
ਇਹ ਵੀ ਨਹੀਂ ਜਾਂਦੀ। ਲੈ ਫਿਰ ਲੈ ਮੈਂ ਲਾਵਾਂ। ਚਲੋ ਚਲੋ ਖਿੱਚ, ਚਲੋ ਹੈ ਨਹੀਂ ਕੋਈ। ਕਰੋ ਕਰੋ, ਲੈ ਲੈ ਲੈ, ਮੋੜ ਲੂ ਕੋਈ ਨਹੀਂ ਨਾ ਆਪਣੇ ਆਪ। ਬੈਠੀਏ ਫਿਰ। ਇੱਕ ਬੈਠਣਾ ਬੜਾ ਔਖਾ ਹੋ ਜਾਂਦਾ, ਲੱਤ ਚੱਕ ਕੇ। ਚਲੋ ਕੀ ਹੋ ਗਿਆ, ਟੁੱਟ ਗਈ? ਲੋ ਬਈ, ਜਾਂਦੇ ਜਾਂਦੇ ਰਾਮਪੁਰ ਦੇ ਰਾਹ ਦੇ ਵਿੱਚ ਬਸ ਹੁਣ ਰੁਕੇ ਆ। ਬ੍ਰੇਕਫਾਸਟ ਨਹੀਂ, ਲੰਚ ਕਰ ਲਿਓ। 2 ਕੁ ਵੱਜ ਗਏ। ਚਲਦੇ ਚਲਦੇ ਆ ਤਾਰ ਹੀ ਲਓ ਬਾਈ GoPro ਜਾਂ।
ਨਹੀਂ, ਹੈਲਮਟ ਤੇ ਧਰ ਦੇ,
ਰੁਕੋ ਮੈਂ ਤਾਰ, ਇੱਕ ਮਿੰਟ ਫਿਰ। ਆ ਫੜੋ,
ਉਹ ਧਰ ਦੇ ਸੀਟ ਤੇ।
ਆ ਤਾਰ ਦੀ ਯਾਰ GoPro। ਇੱਕ ਯਾਰ ਜਾਂਦੇ ਜਾਂਦੇ ਸ਼ਿਮਲੇ ਤਾਂ ਸਵੇਰੇ ਠੀਕ ਸੀ ਠੰਡ, ਗਰਮੀ ਠੰਡ, ਹੁਣ ਤਾਂ ਇੱਕਦਮ ਬਹੁਤ ਗਰਮੀ ਹੋ ਗਈ। ਕਿਹੜੇ ਕੱਪੜੇ ਕੁੱਪੜੇ ਵਧੀਆ ਪਾਏ ਹੋਏ ਸੀਗੇ, ਉਹ ਕੰਮ ਸਾਰਾ ਖਰਾਬ ਕਰਨ ਲੱਗ ਗਏ।
ਐਨਕਾਂ ਫੜਾ ਦੇ ਮੈਨੂੰ।
ਐਨਕਾਂ ਦੇ ਕਾਰਨ ਬੋਲੇ ਹੋਣੀ ਯਾਰ, ਮੂੰਹ 'ਚ ਐਨਕਾਂ ਪਾ ਰੱਖੀਆਂ ਨੇ। ਲਓ ਫਿਰ ਚੱਕੀਏ ਸਮਾਨ। ਆਹ ਫੜ ਲਓ ਸਪੀਕਰ ਜੀ।
ਹੈਲਮਟ ਤਾਂ ਧਰ ਦੇ ਦੇ ਤੇ
ਹੈਲਮਟ ਧਰਦੀ ਆ, ਹੈਲਮਟ ਨੂੰ ਕੌਣ ਛੇੜਦਾ। ਕੱਢ ਲਈ ਚਾਬੀ? ਚਲੋ ਫਿਰ ਚੱਲੀਏ। ਇੱਕ ਤਾਂ ਜੈਕਟ ਜੁਕਟ ਯਾਰ ਇੰਨੀ ਭਾਰੀ ਹੋ ਜਾਂਦਾ ਨਾ ਕੰਮ ਗਰਮੀ ਦੇ ਵਿੱਚ, ਉੱਤੋਂ ਰੇਤਾ ਪੈ ਜੇ, ਐਂ ਆ ਜਾਂਦਾ ਕਿ ਮੈਂ ਤੱਤੀ ਤਵੀ ਤੇ ਬਿਠਾ ਰੱਖਿਆ।
ਉਹ ਆਪਾਂ ਦਾ ਵੀ ਤੇ ਧਰ
ਬਾਈ ਛੋਟੇ ਹੁੰਦੇ ਨਾ ਮੈਂ ਮੁੰਬਈਕਰ ਨਿਖਿਲ ਹੋਰਾਂ ਦੇ ਵਲੌਗ ਦੇਖਦਾ ਹੁੰਦਾ ਸੀਗਾ, ਕਿਵੇਂ ਬਈ ਉਹ ਰਾਈਡਿੰਗ ਕਰਦੇ ਨੇ, ਮੋਟਰਵੇਆਂ ਤੇ ਰੁਕਦੇ, ਉੱਥੇ ਰੈਸਟ ਰੁਸਟ ਕਰਦੇ ਨੇ, ਖਾਣਾ ਪਾਣੀ ਪੀਂਦੇ, ਚਾਹ ਚੂਹ ਪੀਂਦੇ ਨੇ। ਉਵੇਂ ਬਈ ਹੁਣ ਸੱਚੀ ਉਵੇਂ ਫੀਲ ਆ ਰਹੀ ਹੈ, ਕਿਵੇਂ ਰਾਈਡਿੰਗ ਜੈਕਟ ਪਾ ਪੂ ਕੇ, ਰਾਈਡਿੰਗ ਪੈਂਟਸ ਵਗੈਰਾ ਪਾ ਕੇ ਜਮਾ ਉਹੀ ਜਿਹੀ ਫੀਲ ਆ ਜਾਂਦੀ ਹੈ। ਬਾਕੀ ਹੁਣ ਚੱਲਦੇ ਆਂ। ਬਾਈ ਹੋਰਾਂ ਨੇ ਪਹਿਲਾਂ ਚਾਹ 'ਚ ਦਿੱਕਤ ਦੇਤੀ ਸੀ, ਪਰ ਬਾਈ ਕਹਿੰਦੇ ਯਾਰ ਅਸੀਂ ਕੰਪਲੇਂਟ ਜੀ ਕੀਤੀ, ਚਾਹ ਸਵਾਦ ਜਿਹਾ ਨਹੀਂ ਆਇਆ। ਬਾਈ ਕਹਿੰਦੇ ਯਾਰ ਚਾਹ ਪੀ ਕੇ ਜਾਇਓ, ਲੇਟ ਦਾ ਕੋਈ ਚੱਕਰ ਨਹੀਂ, ਦੁਬਾਰੇ ਚਾਹ ਬਣਾ ਕੇ ਦਿੰਦੇ ਆ। ਹੁਣ ਦਾ ਟੇਸਟ ਕਿਵੇਂ ਚਾਹ ਦਾ?
ਆ ਘੈਂਟ ਆ।
ਆ ਵਧੀਆ।
ਇਹਦੇ ਘਰ ਦੀ ਦਾ ਤਾਂ ਕੀ ਰੀਸ ਹੈ ਨਾ, ਪਰ ਐ ਵੀ ਮੈਨੂੰ ਲੱਗਿਆ ਵੀ ਘੈਂਟ।
ਹਾਂ। ਅੱਛਾ ਰੁਕੋ, ਨਹੀਂ ਠੀਕ ਹੈ ਬਈ, ਥੋੜੀ ਅੱਖਾਂ ਖੋਲ ਗਈ। ਠੀਕ ਹੈ। ਪਾ ਲਿਆ ਧਾਮ ਜਾਮ ਪੂਰਾ। ਖੜੇ ਖੜੇ ਤਾਂ ਬਈ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਹੈ, ਪੈਕ ਹੋ ਕੇ ਨਾ ਫੁੱਲ ਗਰਮੀ ਲੱਗਣ ਲੱਗ ਜਾਂਦੀ ਹੈ। ਫੋਨ ਫੋਨ ਹੈਗੇ ਜੇਬ 'ਚ, ਕਰੀਏ ਸਟਾਰਟ। ਕਿੰਨਾ ਟਾਈਮ ਹੋ ਗਿਆ? 3 ਵੱਜ ਗਏ। ਚਲ ਖਿੱਚੀਏ ਕੰਮ ਵਾਹਿਗੁਰੂ ਦਾ ਨਾਮ ਲੈ ਕੇ। ਹੁਣ ਥੋੜ੍ਹਾ ਜਿਹਾ ਕਦੋਂ ਨਾ ਬਾਈਕ ਮੂਵ ਕਰੂਗਾ, ਹਵਾ ਲੱਗੂਗੀ, ਫੇਰ ਥੋੜ੍ਹੀ ਗਰਮੀ ਹਟੂਗੀ। ਹੁਣ ਤਾਂ ਐਂ ਲੱਗ ਰਿਹਾ ਵੀ ਪਤਾ ਨਹੀਂ ਕਿਹੜੀ ਗੁਫਾ 'ਚ ਬੰਦ ਕਰਤਾ, ਇੰਨੇ ਕੱਪੜੇ ਕੁੱਪੜੇ ਪਾ ਕੇ, ਇੰਨੇ ਪ੍ਰੋਟੈਕਸ਼ਨ ਪਾ ਕੇ। ਯਾਰ ਜਾਂਦੇ ਜਾਂਦੇ ਰੋਡ ਹੀ ਬੜੀ ਸਹੀ ਆ ਗਈ। ਇਹ ਤਾਂ ਐਂ ਫੀਲ ਆ ਰਿਹਾ ਮੈਂ ਕਸ਼ਮੀਰ ਕਸ਼ਮੂਰ ਚ ਆ ਕੇ, ਇੰਨੀ ਘੈਂਟ ਰੋਡ। ਪਹਿਲਾਂ ਛੋਟੀ ਰੋਡ ਸੀਗੀ, ਅਗਰ ਇਹ ਜੀ ਰੋਡ ਚੱਲ ਗਈ ਫਿਰ ਤਾਂ ਖਿੱਚ ਗਏ ਕੰਮ ਯਾਰ, ਫਿਰ ਤਾਂ ਕਾਫੀ ਡਿਸਟੈਂਸ ਕਵਰ ਕਰ ਜਾਂਗੇ। ਕਿਵੇਂ ਹੁਣ ਲਗਭਗ 70 ਦੀ ਸਪੀਡ ਆਰਾਮ ਨਾਲ ਮੇਨਟੇਨ ਹੋ ਰਹੀ ਹੈ, ਬਹੁਤ ਸਹੀ ਸਪੀਡ ਮੇਨਟੇਨ ਹੋ ਰਹੀ ਹੈ ਤੇ ਬਾਈਕ ਵੀ ਕੋਈ ਦਿੱਕਤ ਨਹੀਂ ਦੇ ਰਿਹਾ ਹੈਗਾ 70 ਦੀ ਸਪੀਡ ਨਾਲ। ਕੋਈ ਐ ਪਿਕਅਪ ਇਸ਼ੂ ਆ ਰਿਹਾ ਜਾਂ ਖਿੱਚ ਕੇ ਫੁੱਲ ਲਾਉਣਾ ਪੈ ਰਿਹਾ, ਰੇਸ ਥੋੜ੍ਹੀ ਦੱਬੀ ਹੋਈ ਹੈ, ਕਿਵੇਂ ਆਪਾਂ ਨਾਰਮਲ ਆਪਣੇ ਹਾਈਵੇ ਤੇ ਦੱਬਦੇ ਹੁੰਦੇ ਉਵੇਂ ਦੱਬੀ ਹੋਈ ਹੈ। ਬੜਾ ਸਵਾਦ ਆ ਰਿਹਾ ਸੱਚੀਓ ਹੁਣ ਲੱਗ ਰਿਹਾ। ਲੋ ਜੀ ਪਹੁੰਚ ਗਏ ਰਾਮਪੁਰ ਸ਼ਹਿਰ। ਲਗਭਗ ਉਰੋਂ ਰਿਕਾਂਗਪੀਓ 90 ਕੁ ਕਿਲੋਮੀਟਰ ਰਹਿ ਗਿਆ। 90 ਕਿਲੋਮੀਟਰ ਨੂੰ ਮੇਰੇ ਹਿਸਾਬ ਨਾਲ 2-2.5 ਘੰਟੇ ਲੱਗਣੇ ਚਾਹੀਦੇ ਨੇ, ਕਿਉਂਕਿ ਸਪੀਡ ਵੀ ਵਧੀਆ ਮੇਨਟੇਨ ਹੋ ਰਹੀ ਹੈ। ਬਾਕੀ ਇਦੋਂ ਘੱਟ ਟਾਈਮ ਵੀ ਲੱਗ ਸਕਦਾ। ਜੇ ਯਾਰ ਰਿਕਾਂਗਪੀਓ ਟਾਈਮ ਨਾਲ ਹੀ ਪਹੁੰਚ ਗਏ ਫਿਰ ਤਾਂ ਅੱਗੇ ਨੂੰ ਖਿੱਚ ਦਾਂਗੇ। ਅਗਰ ਰਿਕਾਂਗਪੀਓ ਨੂੰ ਐ ਹੋ ਗਿਆ 6 ਕੁ ਵੱਜ ਗਏ, 6:30 ਵੱਜ ਗਏ, ਫਿਰ ਤਾਂ ਐਂ ਕਿਉਂ ਅੱਗੇ ਤੱਕ ਖਿੱਚਣਾ, ਆਰਾਮ ਨਾਲ ਰਿਕਾਂਗਪੀਓ ਰੁਕ ਜਾਂਗੇ ਤੇ ਅਰਲੀ ਮਾਰਨਿੰਗ ਅੱਗੇ ਕਾਜ਼ਾ ਲਈ ਨਿਕਲ ਜਾਂਗੇ। ਦੇਖਦਾ ਕੀ ਬਣਦਾ ਮਾਹੌਲ, ਪਰ ਸਪੀਡ ਅੱਛੀ ਮੇਨਟੇਨ ਹੋ ਰਹੀ ਹੈ ਕਿਉਂਕਿ ਰੋਡ ਸਹੀ ਹੈ, ਟ੍ਰੈਫਿਕ ਵੀ ਓਕੇ ਓਕੇ ਹੈ, ਕੋਈ ਜ਼ਿਆਦਾ ਟ੍ਰੈਫਿਕ ਨਹੀਂ ਹੈਗੀ। ਦੇ ਦੇ ਵੀਰੇ ਸਾਈਡ। ਬਾਈ ਇਹ ਨੇ ਬਈ ਕਾਹਲੀ ਦੇ ਨਤੀਜੇ। ਤਾਜ਼ਾ ਤਾਜ਼ਾ ਯਾਰ ਐਕਸੀਡੈਂਟ ਹੋਇਆ ਹੋਇਆ ਯਾਰ, ਬੰਦੇ ਨੂੰ ਨਾ ਕੁਛ ਹੋਇਆ ਹੋਵੇ ਬਸ। ਏਅਰ ਬੈਗ ਵੀ ਖੁੱਲੇ ਹੋਏ ਨੇ
ਇਹ ਡਰਾਈਵਰ ਨੂੰ
ਹਨਾ, ਔਖਾ ਹੀ ਲੱਗਦਾ ਸਿਸਟਮ।
ਸਾਰੀ ਗਏ
ਹਾਂ, ਕਿਉਂਕਿ ਜਮਾ ਡੈਮੇਜ ਹੈ ਬਾਈ।
ਸੱਟ ਵੱਜੀ ਹੋਣੀ ਫਿਰ ਤੋਂ ਭੈਣ ਦਾ।
ਹੋਰ ਸ਼ੀਸ਼ਾ ਸ਼ੂਸ਼ਾ ਟੁੱਟਿਆ ਪਿਆ ਨੀਚੇ।
ਅੰਕਲ ਪੂਰਾ ਵਿਊ ਹੀ ਦੇਖਣ ਲੱਗਿਆ ਰੁੱਕ ਕੇ। ਅੰਕਲ ਜੀ ਚੱਲੋ, ਟ੍ਰੈਫਿਕ ਹੈ ਖਾਸੀ। ਯਾਰ ਬਚ ਗਿਆ ਹੋਵੇ ਬੰਦਾ ਯਾਰ। ਆ ਲੋ ਬਾਈ, ਥੋੜਾ ਸਟ੍ਰੈਚ ਆ ਗਿਆ ਆਫ ਰੋਡ ਵਾਲਾ। ਬਸ ਆਵੇ ਯਾਰ ਆਫ ਰੋਡ ਜੀ, ਇਹਨਾਂ ਚਲਾਉਣ ਦਾ ਨਜ਼ਾਰਾ ਅਲੱਗ ਆਉਂਦਾ ਹੁੰਦਾ। ਚਲਾਉਣਾ ਤਾਂ ਹੁੰਦੀ ਹੈ ਬਾਈਕ ਇਹਦੇ ਵਿੱਚ ਹੌਲੀ ਹੌਲੀ, ਬਟ ਐਂ ਚਲਾ ਕੇ ਮਜ਼ਾ ਆ ਜਾਂਦਾ। ਬ੍ਰੇਕਾਂ ਵੀ ਹੁਣ ਤੂੰ ਚੂੰ ਚੂੰ ਕਰਨ ਲੱਗ ਗਈਆਂ, ਮਤਲਬ ਪਹਾੜਾਂ ਦੇ ਵਿੱਚ ਬਾਈਕ ਖਾਸਾ ਚੱਲ ਪਿਆ। ਇੱਕ ਦੋ ਦਿਨ ਪਹਾੜਾਂ ਚੱਲਣ ਤੋਂ ਬਾਅਦ ਨਾ ਬ੍ਰੇਕਾਂ ਪੂਰੀਆਂ ਚੂੰ ਚੂੰ ਕਰਨ ਲੱਗ ਜਾਂਦੀਆਂ ਨੇ, ਬੜਾ ਸਵਾਦ ਆਉਂਦਾ ਹੁੰਦਾ ਫਿਰ ਬ੍ਰੇਕਾਂ ਮਾਰਦਾ, ਬ੍ਰੇਕ ਮਾਰਦਾ ਹੁੰਦਾ ਕਰ ਚੂੰ। ਪਤਾ ਨਹੀਂ ਕਿਹੜੇ ਸ਼ਹਿਰ 'ਚ ਆਇਆ, ਕਿੱਥੇ ਸੁਪਰ ਮਾਰਕੀਟ 'ਚ ਦੇਖੀ ਹੈ। ਚਲੋ ਉਰੋਂ ਯਾਰ ਸਨਸਕਰੀਨ ਜੀ ਕਿਹੜੀ ਫੜਨੀ ਸੀ, ਮੋਇਸਚਰਾਈਜ਼ਰ ਦਾ ਫੜਨਾ ਸੀ, ਉਹ ਫੜ ਲਾਂਗੇ। ਤੇ ਨਾਲ ਹੀ ਚੱਲ ਇੱਕ ਬਹਾਨਾ ਸਿਰ ਹੀ ਹੋ ਜਾਂਦਾ ਥੋੜ੍ਹੀ ਨਾ, ਘੰਟਾ ਡੇਢ ਘੰਟਾ ਬੰਦਾ ਕਦੋਂ ਬਾਈਕ 'ਤੇ ਬੈਠਾ ਰਹਿੰਦਾ, ਲੱਤਾਂ ਪਿੱਠ ਪੂਰੀ ਦੁਖਣ ਲੱਗ ਜਾਂਦੀ ਹੈ। ਚੱਲ ਰੁੱਕ ਕੇ ਖੜ੍ਹ ਕੇ ਉਹ ਥੋੜ੍ਹੀ ਰੈਸਟ ਹੀ ਹੋ ਜਾਂਦੀ ਹੈ। ਚਲੋ ਬਾਈ 2-4 ਮਿੰਟ ਦੀ ਇੱਥੇ ਰੈਸਟ ਕਰਕੇ ਫਿਰ ਅੱਗੇ ਨੂੰ ਵਧੀਏ ਮੰਜ਼ਿਲਾਂ ਦੇ ਵੱਲ। ਲੈ ਬਈ ਉਰੋਂ ਦਹੀਂ ਫੜ ਲਈ ਤੇ ਜੰਪਸ ਫੜ ਲਈਆਂ, ਦਹੀਂ 'ਚ ਜੰਪਸ ਪਾ ਕੇ ਸਵਾਦ ਲੱਗਣਗੀਆਂ। ਹੋਰ ਕੀ ਫੜ ਰਹੇ ਹੋ? ਸਾਬਣ ਆ ਆ ਆ ਸੈਨੋਰੀਟਾ ਆ, ਚੱਕ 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 ਚੱਕ। ਦਹੀਂ 'ਚ ਜੰਪਸ ਪਾ ਕੇ ਤਾਂ ਉਹ ਵਾਲੀ ਫੀਲ ਆ ਰਹੀ ਹੈ, ਕਿਵੇਂ ਮੰਮੀ ਨਹੀਂ ਪਾ ਕੇ ਦਿੰਦੇ ਗੁੜ ਦਹੀਂ 'ਚ। ਲੈ ਬਈ ਮੂੰਹ ਮਿੱਠਾ ਤੇਰਾ ਕਰਦੇ ਆ, ਅੱਗੇ ਜਰਨੀ ਕਰ।
ਇਹ ਤਾਂ ਘੁੰਮ ਵੀ ਜਾਊ ਹਨਾ।
ਆ ਠੀਕ ਹੈ।
ਨਹੀਂ, ਇੱਧਰ ਵੱਧ ਹੈ ਕੋਈ ਲੱਗੀ ਨਾ ਮੈਨੂੰ।
ਇੱਥੋਂ
ਫਰੰਟ ਸਕਰੀਨ ਵੀ ਛੋਟੀ ਹੈ ਨਾ।
ਫਰੰਟ ਪੂਰੇ। ਲੈ ਬਈ ਹੁਣ ਰਿਕੋਂਗ ਤੱਕ ਹੀ ਪਹੁੰਚਿਆ ਉਹ ਮੋਸਟਲੀ। ਆਥਣ ਦਾ ਵੇਲਾ ਹੋ ਗਿਆ ਪੂਰਾ, ਸਨਸੈਟ ਬਸ ਹੋਣ ਵਾਲਾ ਹੀ ਹੈ ਤੇ ਲਗਭਗ ਘੰਟੇ ਕੁ ਦਾ ਸਫ਼ਰ ਹੈ ਰਿਕੋਂਗ ਨੂੰ। ਰਿਕੋਂਗ ਐ ਲਾ ਲਓ 8 ਕਿਲੋਮੀਟਰ ਥੋੜ੍ਹਾ ਸਾਈਡ 'ਤੇ ਰਹਿ ਜਾਂਦਾ। ਚਲੋ 8 ਕਿਲੋਮੀਟਰ ਸਾਈਡ 'ਤੇ ਮੁੜ ਜਾਏ, ਕਿੰਨਾ ਕੀ ਹੈ, 15 ਮਿੰਟ ਦੀ ਰਸਤਾ 8 ਕਿਲੋਮੀਟਰ ਸਾਈਡ 'ਤੇ। ਬੈਠੋ ਬਾਈ ਫਿਰ, ਬੈਠੋ ਬੈਠੋ।
ਚੱਲੀਏ ਬਸ ਦੋ ਚਾਰ ਘੈਂਟ ਜਿਹੀਆਂ ਫੋਟੋਆਂ ਖਿਚਾ ਕੇ ਚੱਲ ਪਏ ਅੱਗੇ ਦੇ ਸਫ਼ਰਾਂ ਨੂੰ। ਪਹਾੜਾਂ ਦੀ ਯਾਰ ਈਵਨਿੰਗ ਬਾਹਲੀ ਜ਼ਿਆਦਾ ਘੈਂਟ ਹੁੰਦੀ ਆ ਬਈ। ਹਰ ਇੱਕ ਵਾਰ ਸੋਚਦੇ ਹਾਂ ਕਿ ਯਾਰ ਸਵੇਰੇ ਛੇਤੀ ਚੱਲਾਂਗੇ ਤੇ ਡੈਸਟੀਨੇਸ਼ਨ ਤੇ ਸਨਸੈਟ ਤੋਂ ਪਹਿਲਾਂ ਪਹੁੰਚ ਜਾਂਗੇ, ਬਟ ਯਾਰ ਪਤਾ ਨਹੀਂ ਇਹ ਚੀਜ਼ ਆਪਦੇ ਹੱਥ ਹੁੰਦੀ ਨਹੀਂ ਹੈਗੀ। ਹਰੇਕ ਵਾਰ ਇਹ ਸਿਸਟਮ ਹੁੰਦਾ ਕਿ ਡੈਸਟੀਨੇਸ਼ਨ ਤੱਕ ਪਹੁੰਚਦੇ ਪਹੁੰਚਦੇ ਹਨੇਰਾ ਹੋ ਜਾਂਦਾ ਬਾਈ, ਹਰੇਕ ਵਾਰ ਹੁੰਦਾ ਬਾਈ। ਉਹ ਐਂ ਹੁੰਦਾ ਨਾ, ਦਿਨਾਂ ਦੀ ਕਮੀ ਹੁੰਦੀ ਹੈ, ਜਿੱਦਣ ਖੁੱਲੇ ਹੋਣ ਫਿਰ ਤਾਂ ਐਂ ਕਿੱਥੇ ਸਨਸੈਟ ਹੋ ਗਿਆ।
ਲੈ ਬਈ ਫਿਰ ਰੂਮ ਤਾਂ ਕਰਾਤਾ ਬੁੱਕ ਰਿਕੋਂਗ ਪੀਓ ਦੇ। ਰੂਮ ਤਾਂ ਵਧੀਆ ਮਿਲ ਗਿਆ, ਫਿਰ ਭਾੜਾ ਵੀ ਇਹ ਰੂਮ ਦਾ ਸਹੀ ਮਿਲ ਗਿਆ, ਦੋ ਬੰਦੇ ਦਾ 800 ਰੁਪਏ ਭਾੜਾ ਮਿਲ ਗਿਆ ਤੇ ਰੂਮ ਵੀ ਗੁੱਡ ਹੈ, ਗੁੱਡ ਕੁਆਲਿਟੀ ਹੈ। ਸ਼ਾਇਦ ਟੀਵੀ ਵੀ ਸਮਾਰਟ ਟੀਵੀ ਵੀ ਹੈ। ਬਈ ਸ਼ਕਲਾਂ ਦਾ ਹਾਲ ਦੇਖ ਲਓ ਯਾਰ ਕੀ ਹੋ ਜਾਂਦਾ। ਸ਼ਾਮ ਤੱਕ ਚਲਾਉਂਦੇ ਚਲਾਉਂਦੇ ਨਾ ਬਾਈਕ ਰੇਤੇ ਨਾਲ ਪੈ ਪੂ ਕੇ ਬੰਦਾ ਤਾਂ ਕੁਝ ਹੋਰ ਹੀ ਬਣ ਜਾਂਦਾ ਬਾਈ। ਬਾਕੀ ਹੁਣ ਫਟਾਫਟ ਫਰੈਸ਼ ਫਰੁਸ਼ ਹੋਈਏ, ਨਹਾਈਏ ਧੋਈਏ, ਫਿਰ ਰੋਟੀ ਰੂਟੀ ਖਾਂਦੇ ਆ। ਸਵੇਰੇ ਵੀ ਬਾਈ ਛੇਤੀ ਚੱਲਣਾ ਯਾਰ ਤੇ ਕੱਲ ਨੂੰ ਕਾਜ਼ਾ ਪਹੁੰਚਣਾ। ਕਾਜ਼ਾ ਤੱਕ ਪਹੁੰਚਦੇ ਪਹੁੰਚਦੇ ਵੀ ਦੋ ਤਿੰਨ ਡੈਸਟੀਨੇਸ਼ਨਾਂ ਨੇ ਕਿਹੜੇ ਦੇਖ ਦੁੱਖ ਕੇ ਜਾਣੇ ਤੇ ਕੱਲ ਵਿਊ ਵੀ ਸੋਹਣੇ ਆਣਗੇ, ਫੋਟੋ ਫੋਟੋ ਖਿਚਾਉਂਦੇ ਜਾਣਾ।